HoshiarPUR NEWS ਦੇਖ ਰਹੇ ਤਮਾਮ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ ਜੀ। ਮੈਂ ਪ੍ਰੀਤ ਗਰੇਵਾਲ। ਦੋਸਤੋ, ਜੇ ਆਪਾਂ ਬੀਤੇ ਕੱਲ ਦੀ ਗੱਲ ਕਰੀਏ ਤਾਂ ਜਦੋਂ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਜਦੋਂ ਇੱਕ AIR INDIA ਦਾ ਪਲੇਨ ਕ੍ਰੈਸ਼ ਹੁੰਦਾ ਹੈ, ਤਾਂ ਜਦੋਂ ਉੱਥੇ ਦੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਨੇ ਤਾਂ ਪੂਰਾ ਦੇਸ਼ ਉਹ ਤਸਵੀਰਾਂ ਦੇਖ ਕੇ ਝੰਜੋੜਿਆ ਜਾਂਦਾ ਹੈ। ਮੈਂ ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦੇਣਾ ਚਾਹੁੰਦਾ ਕਿ ਬੀਤੀ ਕੱਲ ਜਦੋਂ ਗੁਜਰਾਤ ਦੇ ਅਹਿਮਦਾਬਾਦ ਏਅਰਪੋਰਟ ਤੋਂ ਜਦੋਂ AIR INDIA ਦੀ ਫਲਾਈਟ ਤਕਰੀਬਨ ਦੁਪਹਿਰ 1:40 ਤੇ ਜਦੋਂ ਉਹ ਟੇਕ ਆਫ ਕਰਦੀ ਹੈ, ਤਾਂ 2 ਮਿੰਟ ਦੇ ਵਿੱਚ ਜਦੋਂ 15 ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੈ, ਤਾਂ ਜਹਾਜ਼ ਦੇ ਵਿੱਚ ਕੋਈ ਤਕਨੀਕੀ ਖਰਾਬੀ ਆਉਣ ਕਰਕੇ ਜਿਹੜਾ AIR INDIA ਦਾ ਜਿਹੜਾ ਪਲੇਨ ਹੈ ਉਹ ਹਾਦਸਾਗ੍ਰਸਤ ਹੋ ਜਾਂਦਾ। ਇਸ ਦੇ ਵਿੱਚ ਜਦੋਂ 242 ਲੋਕ ਸਫ਼ਰ ਕਰ ਰਹੇ ਸੀਗੇ ਇਸ ਜਹਾਜ਼ ਦੇ ਵਿੱਚ, ਤਾਂ ਸਿਰਫ ਇੱਕ ਇਨਸਾਨ ਹੀ ਬਚਦਾ ਹੈ, ਇੱਕ ਪੈਸੇਂਜਰ ਬਚ ਜਾਂਦਾ ਹੈ ਤੇ ਬਾਕੀ 241 ਲੋਕਾਂ ਦੀ ਜਿਹੜੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਤਾਂ ਕਾਫੀ ਲੋਕ ਜਿਹੜੇ ਆ ਜ਼ਖਮੀ ਵੀ ਹੁੰਦੇ ਨੇ, ਜਿਨ੍ਹਾਂ ਦਾ ਇਸ ਸਮੇਂ ਹਸਪੀਟਲ ਦੇ ਵਿੱਚ ਇਲਾਜ ਚੱਲਦਾ ਪਿਆ। ਸੋ ਇਹ ਕੋਈ ਪਹਿਲਾ ਸਮਾਂ ਨਹੀਂ ਹੈ ਕਿ ਜਦੋਂ ਕੋਈ AIR INDIA ਦਾ ਪਲੇਨ ਕ੍ਰੈਸ਼ ਹੋਇਆ ਹੋਵੇ। ਇਸ ਤੋਂ ਪਹਿਲਾਂ ਵੀ AIR INDIA ਜਿਹੜੀ ਹੈ ਏਅਰਲਾਈਨ ਹੈ, ਕਾਫੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ। ਜੇ ਆਪਾਂ ਥੋੜਾ ਸਮਾਂ ਪਹਿਲਾਂ ਦੀ ਗੱਲ ਕਰੀਏ ਤਾਂ ਲੋਕ ਜਦੋਂ AIR INDIA plain ਦੇ ਵਿੱਚ ਸਫ਼ਰ ਕਰਦੇ ਨੇ ਤਾਂ ਉਹਨਾਂ ਵੱਲੋਂ ਤੇ ਜਦੋਂ ਉਹਨਾਂ ਨੂੰ ਕਿਸੇ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ ਤਾਂ ਲੋਕ ਉਹ ਵੀਡੀਓ ਬਣਾ ਕੇ ਆਪਣੇ ਪਰਿਵਾਰ ਦੇ ਨਾਲ ਸ਼ੇਅਰ ਕਰਦੇ ਨੇ, ਜਾਂ ਕੁਝ ਲੋਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਕਰ ਦਿੰਦੇ ਨੇ ਕਿ ਦੇਖੋ, ਅਸੀਂ AIR INDIA ਦੇ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਹਾਂ ਤੇ ਜਿਹੜਾ ਜਹਾਜ਼ ਦੇ ਵਿੱਚ ਏਸੀ ਪ੍ਰੋਪਰ ਕੰਮ ਨਹੀਂ ਕਰ ਰਿਹਾ, ਜਾਂ ਜਿਹੜੇ ਸੀਟਾਂ ਦੇ ਉੱਪਰ ਸਕਰੀਨਾਂ ਲੱਗੀਆਂ ਹੋਈਆਂ ਨੇ, ਟੀਵੀ ਲੱਗੇ ਹੋਏ ਨੇ, ਉਹ ਨਹੀਂ ਚੱਲਦੇ। ਸੋ ਕਾਫੀ ਵਿਵਾਦਾਂ ਦੇ ਵਿੱਚ ਰਹਿੰਦੀ ਹੈ AIR INDIA AIRLINE ਹੈ। ਜੇ ਮੈਂ ਕੱਲ ਦੀ ਗੱਲ ਕਰਾਂ ਤਾਂ ਜਦੋਂ ਮੈਂ ਆਪਣੇ ਇੱਕ ਦੋਸਤ ਨੂੰ ਮਿਲਦਾ ਤਾਂ ਇਸ ਮਸਲੇ ਸਾਰੀ ਗੱਲਬਾਤ ਕਰਦਾ ਤੇ ਉਹਦੇ ਵੱਲੋਂ ਵੀ ਦੱਸਿਆ ਗਿਆ, ਕਹਿੰਦਾ ਪ੍ਰੀਤ ਭਾਜੀ, ਮੈਂ ਜਦੋਂ ਲਾਸਟ ਦੇ ਵਿੱਚ ਜਦੋਂ ਮੈਂ ਦੁਬਈ ਤੋਂ ਇੰਡੀਆ ਆਪਣੇ ਵਾਪਸ ਘਰ ਆਉਣਾ 2-3 ਸਾਲ ਬਾਅਦ, ਤਾਂ ਮੈਂ ਜਿਹੜੀ ਟਿਕਟ ਹੈ ਮੈਂ ਗਲਤੀ ਦੇ ਨਾਲ AIR INDIA ਦਾ ਜਿਹੜਾ ਪਲੇਨ ਹੈ ਉਹਦੀ ਟਿਕਟ ਬੁੱਕ ਕਰਾ ਲੈਣਾ, ਪਰ ਜਿਹੜਾ ਮੇਰੀ ਟਿਕਟ ਹੈ ਉਸ ਦੇ ਉੱਪਰ ਜਿਹੜਾ ਖਾਣਾ ਜਿਹੜਾ ਹੈ ਇਨਕਲੂਡ ਨਹੀਂ ਹੁੰਦਾ। ਕਹਿਣ ਤੋਂ ਭਾਵ ਕਿ ਪਲੇਨ ਦੇ ਵਿੱਚ ਮੈਨੂੰ ਕੋਈ ਕਿਸੇ ਤਰ੍ਹਾਂ ਦਾ ਕੋਈ ਖਾਣਾ, ਕੋਈ ਨਾਸ਼ਤਾ ਨਹੀਂ ਦਿੱਤਾ ਜਾਊਗਾ। ਮੇਰੀ ਟਿਕਟ ਸਿਰਫ ਆਉਣ ਜਾਣ ਦੀ ਸੀ, ਉਸ ਦੇ ਉੱਪਰ ਕੋਈ ਵੀ ਕਿਸੇ ਤਰ੍ਹਾਂ ਦਾ ਫੂਡ ਜਿਹੜਾ ਸੀਗਾ ਇਨਕਲੂਡ ਨਹੀਂ ਸੀ। ਕਹਿੰਦਾ ਮੈਂ ਉਸ ਵੇਲੇ ਹੈਰਾਨ ਹੁੰਦਾ ਕਿ ਜਦੋਂ ਮੈਨੂੰ ਪਿਆਸ ਲੱਗਦੀ ਹੈ ਤਾਂ ਮੈਂ ਉੱਥੇ ਜਿਹੜੇ ਅੰਦਰ ਕਰੂ ਮੈਂਬਰ ਹੁੰਦੇ ਨੇ ਤਾਂ ਉਹਨਾਂ ਤੋਂ ਮੈਂ ਪਾਣੀ ਮੰਗਦਾ ਕਿ ਮੈਨੂੰ ਪਿਆਸ ਲੱਗੀ, ਮੈਨੂੰ ਪਾਣੀ ਦਿੱਤੋ ਤੇ ਮੈਨੂੰ ਪਾਣੀ ਦੇ ਦਿਓ। ਉਹਨਾਂ ਵੱਲੋਂ ਮੈਨੂੰ ਪਾਣੀ ਵੀ ਨਹੀਂ ਦਿੱਤਾ ਜਾਂਦਾ। ਉਹ ਕਹਿੰਦੇ ਕਿ ਤੁਹਾਡੀ ਜਿਹੜੀ ਟਿਕਟ ਹੈ ਇਸ ਦੇ ਉੱਪਰ ਕੋਈ ਕਿਸੇ ਤਰ੍ਹਾਂ ਦਾ ਵੀ ਫੂਡ ਜਿਹੜਾ ਇਨਕਲੂਡ ਨਹੀਂ ਹੈ, ਸੋ ਤੁਹਾਨੂੰ ਤੋਂ ਮੈਨੂੰ ਸਾਫ਼ ਤਰੀਕੇ ਦੇ ਨਾਲ ਪਾਣੀ ਦੇਣ ਤੋਂ ਮਨਾ ਕਰ ਦਿੱਤਾ ਜਾਂਦਾ ਹੈ। ਜੇ ਮੈਂ ਥੋੜਾ ਜਿਹਾ ਹੋਰ ਥੋੜਾ ਪਿੱਛੇ ਜਾ ਕੇ ਮਹੀਨਾ 1-2 ਮਹੀਨੇ ਪਹਿਲਾਂ ਦੀ ਗੱਲ ਕਰਾਂ ਤਾਂ ਜੋ ਸਾਡੇ ਦੇਸ਼ ਦੇ ਕੇਂਦਰੀ ਖੇਤੀਬਾੜੀ ਮੰਤਰੀ ਨੇ, ਜਿਨ੍ਹਾਂ ਦਾ ਨਾਮ ਹੈ ਜੀ ਸ਼ਿਵਰਾਜ ਚੌਹਾਨ, ਜਦੋਂ ਇੱਕ AIR INDIA plain ਦੇ ਵਿੱਚ ਸਫ਼ਰ ਕਰਦੇ ਨੇ, ਕੋਈ ਡੋਮੈਸਟਿਕ ਫਲਾਈਟ ਲੈਂਦੇ ਨੇ ਤੇ ਫਲਾਈਟ ਤੋਂ ਬਾਅਦ ਜਦੋਂ ਆਪਣੇ ਘਰ ਪਹੁੰਚ ਕੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਮੈਸੇਜ ਜਾਰੀ ਕਰਦੇ ਨੇ, ਇੱਕ ਬੋਲਦੇ ਨੇ ਕਿ AIR INDIA ਨੂੰ ਕਹਿ ਲਓ ਕਿ ਪੰਜਾਬੀ ਦੇ ਵਿੱਚ ਲਾਹਨਤਾਂ ਪਾਉਂਦੇ ਨੇ ਕਿ ਅੱਜ ਮੈਂ AIR INDIA ਦੇ ਪਲੇਨ ਦੇ ਵਿੱਚ ਸਫ਼ਰ ਕੀਤਾ ਤਾਂ ਸਫ਼ਰ ਕੀਤਾ ਜੀ ਮੈਂ ਇੱਕ ਟੁੱਟੀ ਹੋਈ ਕੁਰਸੀ ਦੇ ਉੱਪਰ ਬਹਿ ਕੇ। ਹਾਲਾਂਕਿ ਜਿਹੜੇ ਮੰਤਰੀ ਸਾਹਿਬ ਸੀ, ਉਹਨਾਂ ਨੂੰ ਲੋਕ ਪਹਿਚਾਣਦੇ ਸੀ ਕਿ ਇਹ ਸਾਡੇ ਕੇਂਦਰੀ ਖੇਤੀਬਾੜੀ ਦੇ ਮੰਤਰੀ ਨੇ, ਸ਼ਿਵਰਾਜ ਚੌਹਾਨ ਨੇ। ਲੋਕਾਂ ਵੱਲੋਂ ਆਫਰ ਵੀ ਕੀਤਾ ਗਿਆ ਕਿ ਤੁਸੀਂ ਸਾਡੀ ਕੁਰਸੀ ਤੇ ਆ ਕੇ ਬੈਠ ਜਾਓ, ਤੁਸੀਂ ਜਿਹੜਾ ਸਫ਼ਰ ਹੈ ਤੁਸੀਂ ਸਾਡੀ ਕੁਰਸੀ ਤੇ ਬੈਠ ਜਾਓ, ਤੁਸੀਂ ਟੁੱਟੀ ਕੁਰਸੀ ਤੇ ਨਾ ਬੈਠੋ। ਤੇ ਉਹ ਇਸ ਚੀਜ਼ ਤੇ ਹੀ ਬੋਲਦੇ ਨੇ ਕਿ ਇਹ ਮੇਰੇ ਨਾਮ ਦੀ ਕੁਰਸੀ ਹੈ, ਮੈਨੂੰ ਏਅਰ ਇੰਡੀਆ ਵੱਲੋਂ ਇਹ ਜਿਹੜੀ ਕੁਰਸੀ ਮਿਲੀ ਹੈ, ਮੈਂ ਆਪਣੀ ਕੁਰਸੀ ਤੋਂ ਉੱਠ ਕੇ ਦੂਸਰਿਆਂ ਦੀ ਕੁਰਸੀ ਤੇ ਕਿਉਂ ਬੈਠਾਂ? ਮੇਰੀ ਜਿਹੜੀ ਪ੍ਰੋਬਲਮ ਹੈ ਦੂਜਿਆਂ ਤੇ ਮੈਂ ਕਿਉਂ ਥੋਪਾਂ? ਸੋ ਏਅਰ ਇੰਡੀਆ ਬਹੁਤ ਸਾਰੇ ਵਿਵਾਦਾਂ ਦੇ ਵਿੱਚ ਸ਼ੁਰੂ ਤੋਂ ਰਹੀ ਹੈ ਤੇ ਹੁਣ ਪਤਾ ਸਾਨੂੰ ਲੱਗਦਾ ਹੈ ਕਿ ਜਿਹੜੀ ਏਅਰ ਇੰਡੀਆ ਦਾ ਜਿਹੜੀ ਹੈ ਟਾਟਾ ਜਿਹੜੀ ਕੰਪਨੀ ਹੈ, ਟਾਟਾ ਗਰੁੱਪ ਦੇ ਅੰਡਰ ਜਿਹੜੀ ਕੰਪਨੀ ਚਲੇ ਗਈ ਹੈ। ਸੋ ਠੀਕ ਹੈ, ਟਾਟਾ ਗਰੁੱਪ ਬਹੁਤ ਵੱਡਾ ਨਾਮ ਹੈ। ਸੋ ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ, ਟਾਟਾ ਗਰੁੱਪ ਨੂੰ ਵੀ ਬੇਨਤੀ ਕਰਦੇ ਹਾਂ, ਸਰਕਾਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਕਾਂ ਦੇ ਜਾਨ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਸੋ ਟਾਟਾ ਗਰੁੱਪ ਨੂੰ ਚਾਹੀਦਾ ਕਿ ਜਿੰਨੀਆਂ ਵੀ ਤੁਹਾਡੀਆਂ ਇਹ ਏਅਰਲਾਈਨ ਦੇ ਪਲੇਨ ਨੇ, ਸਾਰਿਆਂ ਨੂੰ ਪਹਿਲਾਂ ਇਹਨੂੰ ਰੋਕ ਦਿੱਤਾ ਜਾਵੇ, ਕੋਈ ਵੀ ਕਿਸੇ ਤਰੀਕੇ ਦੀ ਵੀ ਉਡਾਨ ਨਾ ਭਰੀ ਜਾਵੇ। ਪ੍ਰੋਪਰ ਤਰੀਕੇ ਨਾਲ ਪਲੇਨ ਜਿਹੜੇ ਇਹ ਨਹੀਂ ਉਡਾਨ ਭਰ ਸਕਦੇ, ਉਹਨਾਂ ਦੀ ਪ੍ਰੋਪਰ ਮੁਰੰਮਤ ਕੀਤੀ ਜਾਵੇ, ਉਹਨਾਂ ਦੀ ਜਾਂਚ ਕੀਤੀ ਜਾਵੇ, ਤਾਂ ਜੋ ਲੋਕਾਂ ਦੀ ਜਿਹੜੀ ਜਾਨ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਜਿਹੜਾ ਖਿਲਵਾੜ ਨਾ ਕੀਤਾ ਜਾਵੇ। ਸੋ ਇੱਕ ਅਹਿਮ ਖਬਰ ਜਿਹੜੀ ਹੁਣੇ-ਹੁਣੇ ਸਾਨੂੰ ਦੇਖਣ ਨੂੰ ਮਿਲਦੀ ਹੈ ਕਿ ਹਜੇ ਕੱਲ ਅਹਿਮਦਾਬਾਦ ਦੇ ਵਿੱਚ ਏਅਰ ਇੰਡੀਆ ਦਾ ਪਲੇਨ ਕ੍ਰੈਸ਼ ਹੁੰਦਾ ਹੈ, ਹਾਦਸਾਗ੍ਰਸਤ ਹੁੰਦਾ ਹੈ, 241 ਲੋਕ ਮਾਰੇ ਜਾਂਦੇ ਨੇ। ਜੇ ਅਸੀਂ ਅੱਜ ਸਵੇਰ ਦੀ ਗੱਲ ਕਰੀਏ, ਇੱਕ ਵਾਰ ਫਿਰ ਤੋਂ ਏਅਰ ਇੰਡੀਆ ਦਾ ਜਹਾਜ਼ ਜਿਹੜਾ ਹੈ ਉਸਨੇ ਕਈ ਲੋਕਾਂ ਦੀ ਜਾਨ ਖਤਰੇ ਵਿੱਚ ਪਾਈ ਹੈ। ਉਹ ਕੀ ਪੂਰਾ ਮਾਮਲਾ ਹੈ, ਮੈਂ ਤੁਹਾਨੂੰ ਉਹ ਵੀ ਦੱਸ ਦੇਣਾ ਚਾਹੁੰਦਾ ਕਿ ਇੱਕ ਵਾਰ ਫਿਰ ਮੁੰਬਈ ਏਅਰਪੋਰਟ ਤੋਂ ਏਅਰ ਇੰਡੀਆ ਦਾ ਜਹਾਜ਼ ਸਵੇਰੇ 5:30 ਵਜੇ ਟੇਕ ਆਫ ਕਰਦਾ ਹੈ ਲੰਡਨ ਨੂੰ। ਜਿਹੜੀ ਕੱਲ ਦੀ ਪਲੇਨ ਜਿਹੜਾ ਹਾਦਸਾਗ੍ਰਸਤ ਹੁੰਦਾ ਉਹ ਵੀ ਲੰਡਨ ਨੂੰ ਜਾ ਰਿਹਾ ਸੀਗਾ ਤੇ ਅੱਜ ਸਵੇਰੇ ਜਿਹੜੀ ਖਬਰ ਸਾਹਮਣੇ ਆ ਰਹੀ ਹੈ ਕਿ ਮੁੰਬਈ ਤੋਂ ਸਵੇਰੇ 5:30 ਵਜੇ ਏਅਰ ਇੰਡੀਆ ਦਾ ਪਲੇਨ ਜਿਹੜਾ ਹੈ ਸੈਂਕੜੇ ਯਾਤਰੀਆਂ ਨੂੰ ਲੈ ਕੇ ਉਹ ਲੰਡਨ ਨੂੰ ਰਵਾਨਾ ਹੁੰਦਾ ਹੈ, ਤਾਂ ਰਾਸਤੇ ਵਿੱਚ ਫਿਰ ਕੋਈ ਤਕਨੀਕੀ ਪ੍ਰੋਬਲਮ ਆਉਂਦੀ ਹੈ, ਜਹਾਜ਼ ਨੂੰ 3 ਘੰਟੇ ਉੱਪਰ ਹਵਾ ਦੇ ਵਿੱਚ ਹੀ ਘੁਮਾਇਆ ਜਾਂਦਾ ਹੈ ਤੇ ਫਿਰ ਜਿਹੜੀ ਵਾਪਸੀ ਹੈ ਮੁੰਬਈ ਏਅਰਪੋਰਟ ਵੱਲੋਂ ਕਰ ਲਈ ਜਾਂਦੀ ਹੈ। ਤਾਂ ਵਾਪਸ ਫਿਰ ਜਹਾਜ਼ ਜਿਹੜਾ ਹੈ ਆਪਣਾ ਸਫ਼ਰ ਨੂੰ ਵਿੱਚ ਵਿਚਾਲੇ ਛੱਡ ਕੇ ਉਹ ਦੁਬਾਰਾ ਫਿਰ ਤੋਂ ਲੈਂਡ ਕਰਦਾ ਹੈ ਮੁੰਬਈ ਏਅਰਪੋਰਟ ਦੇ ਵਿੱਚ। ਸੋ ਇੱਕ ਦੋ ਦਿਨਾਂ ਦੇ ਵਿੱਚ ਦੋ, ਮੈਂ ਹਾਦਸੇ ਤਾਂ ਨਹੀਂ ਕਹਿ ਸਕਦਾ, ਪਰ ਦੂਜਾ ਜਿਹੜਾ ਮੈਂ ਤੁਹਾਨੂੰ ਹੁਣੇ ਮੁੰਬਈ ਦਾ ਦੱਸਿਆ, ਇਹ ਵੀ ਕਿਤੇ ਨਾ ਕਿਤੇ ਹਾਦਸਾ ਹੋਣੋਂ ਬਚ ਗਿਆ ਕਿ ਕਾਫੀ ਲੋਕਾਂ ਦੀ ਜਾਨ ਜਾ ਸਕਦੀ ਸੀ ਕਿ ਜੇ ਉਹਨੂੰ ਟਾਈਮ ਦੇ ਉੱਪਰ ਕੋਈ ਲੈਂਡ ਨਾ ਕਰਵਾਇਆ ਜਾਂਦਾ। ਸੋ ਮੇਰੀ ਲਾਸਟ ਦੇ ਵਿੱਚ ਮੇਰੇ ਵੱਲੋਂ ਅਦਾਰਾ HoshiarPUR NEWS ਟਾਟਾ ਗਰੁੱਪ ਦੇ ਮਾਲਕਾਂ ਨੂੰ ਤੇ ਭਾਰਤ ਸਰਕਾਰ ਨੂੰ ਇਹੀ ਬੇਨਤੀ ਕਰਦੇ ਆ ਕਿ ਜਹਾਜ਼ਾਂ ਨੂੰ ਕੁਝ ਸਮੇਂ ਦੇ ਲਈ ਰੋਕ ਲਿਆ ਜਾਵੇ, ਇਹਨਾਂ ਦੀ ਪ੍ਰੋਪਰ ਤਰੀਕੇ ਨਾਲ ਮੁਰੰਮਤ ਕੀਤੀ ਜਾਵੇ, ਲੋਕਾਂ ਦਾ ਜਿਹੜਾ ਵਿਸ਼ਵਾਸ ਜਿਹੜਾ ਹੈ ਏਅਰ ਇੰਡੀਆ ਦੇ ਨਾਲ ਬਣਿਆ ਰਵੇ ਤੇ ਲੋਕ ਜਿਹੜੇ ਬਿਨਾਂ ਕਿਸੇ ਡਰ ਭੈ ਤੋਂ ਏਅਰ ਇੰਡੀਆ ਏਅਰਲਾਈਨ ਦੇ ਵਿੱਚ ਸਫ਼ਰ ਕਰ ਸਕਣ। ਸੋ ਬਹੁਤ ਬਹੁਤ ਧੰਨਵਾਦ ਜੀ।